ਦੂਰ ਕਰਨ ਵਾਸਤੇ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ, ਜਿਨ੍ਹਾਂ ਦੀ ਸਿਫਤ ਅਲਫਾਜ਼ਾਂ ਤੋਂ ਬਾਹਰ ਹੈ, ਉਹਨਾਂ ਨੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਤੇ ਬਹੁਤ ਹੀ ਜਜ਼ਬੇ ਨਾਲ, ਜੋਸ਼ ਦੇ ਨਾਲ ਆਪਣੇ ਜਥੇ ਸਮੇਤ ਸਾਨੂੰ ਉਸ ਇਤਿਹਾਸ ਤੋਂ ਜਾਣੂ ਕਰਵਾਇਆ, ਜਿਹੜੇ ਇਤਿਹਾਸ ਤੋਂ ਅਸੀਂ ਬੇਮੁਖ ਹੁੰਦੇ ਜਾ ਰਹੇ ਹਾਂ।
ਵੈਰੀ ਦਾ ਲਿਆਇਆ ਆਓ ਵੱਲ ਜਮਰਾਜ ਨੂੰ ਵੈਰੀ ਦਾ ਲਿਆਇਆ। ਦੋਸਤ ਮੁਹੰਮਦ ਖਾਨ ਨੇ ਹੈ ਹੁਕਮ ਚਲਾਇਆ, ਓ ਦੋਸਤ ਮੁਹੰਮਦ ਖਾਨ ਨੇ ਹੈ ਹੁਕਮ ਚਲਾਇਆ।
ਪਹੁੰਚੇ ਹਾਂ ਜੀ ਹੁਸ਼ਿਆਰਪੁਰ ਦੇ ਪਿੰਡ ਨੂਰਪੁਰ ਵਿਖੇ, ਜਿੱਥੇ ਨੌਜਵਾਨ ਕਿਸਾਨ ਮਜ਼ਦੂਰ ਭਲਾਈ ਸੋਸਾਇਟੀ ਪੰਜਾਬ ਵੱਲੋਂ ਸੂਬਾ ਪ੍ਰਧਾਨ ਉਂਕਾਰ ਸਿੰਘ ਧਾਮੀ ਦੀ ਰਹਿਨੁਮਾਈ ਹੇਠ ਜਥੇਬੰਦੀ ਦੀ ਦੂਸਰੀ ਸਥਾਪਨਾ ਦਿਵਸ ਮਨਾਈ ਗਈ। ਇਸ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦੇ ਭੋਗ ਉਪਰੰਤ ਇੱਕ ਮਹਾਨ ਕੀਰਤਨ ਦਰਬਾਰ ਵੀ ਸਜਾਇਆ ਗਿਆ, ਜਿਸ ਵਿੱਚ ਰਾਗੀ, ਢਾਡੀ, ਕਥਾਵਾਚਕ, ਕੀਰਤਨੀ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਨਿਹਾਲ ਕੀਤਾ। ਆਓ ਤੁਸੀਂ ਬਣੇ ਰਹੋ ਸਾਡੇ ਨਾਲ। ਮੈਂ ਹਾਂ ਤੁਹਾਡਾ ਜਸਵੀਰ ਕਾਜਲ, ਤੁਸੀਂ ਦੇਖ ਰਹੇ ਹੋ ਆਲਟੀਓ ਨਿਊਜ਼ ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੈਸ ਦੇ ਸਾਰੇ ਵੀਰਾਂ ਦਾ ਧੰਨਵਾਦ, ਉਹਨੇ ਸਾਡੇ ਇਸ ਪ੍ਰੋਗਰਾਮ ਨੂੰ ਕਵਰੇਜ ਕੀਤਾ। ਇਹ ਪ੍ਰੋਗਰਾਮ ਨੌਜਵਾਨ ਕਿਸਾਨ ਮਜ਼ਦੂਰ ਭਲਾਈ ਸੁਸਾਇਟੀ ਦੇ ਪੰਜਾਬ ਵੱਲੋਂ ਕੀਤਾ ਗਿਆ ਸੀ। ਇਹਦੇ ਦੋ ਮਕਸਦ ਸਨ। ਇੱਕ ਤਾਂ ਸਾਡਾ ਸਥਾਪਨਾ ਦਿਵਸ ਸੀ ਸੁਸਾਇਟੀ ਦਾ, ਉਹ ਅਸੀਂ ਕੁਝ ਲੇਟ ਹੋ ਕੇ ਮਨਾਇਆ, ਉਹ ਸਥਾਪਨਾ ਦਿਵਸ ਹੀ ਮਨਾਇਆ। ਇੱਥੇ ਸਾਰੇ ਲੀਡਰ ਇਕੱਠੇ ਗਏ, ਕਿਸਾਨੀ ਨਾਲ ਸੰਬੰਧਿਤ ਸਾਰੇ ਲੀਡਰ ਇਕੱਠੇ ਕੀਤੇ ਗਏ। ਨਾਲ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਸੀ, ਸਥਾਪਨਾ ਸੀ, ਉਹ ਵੀ ਅਸੀਂ ਮਨਾਇਆ ਗਿਆ। ਇੱਕ ਸਾਡੇ ਮੈਂਬਰ ਹਿੰਮਤ ਰਾਏ ਜੋ ਦੁਬਈ ਵਿੱਚ ਪਿਛਲੇ ਗੈਸ ਦੁਰਘਟਨਾ ਵਿੱਚ ਮਰ ਗਏ ਸੀ, ਉਹਨਾਂ ਦੇ ਪਰਿਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੋਇਆ ਸੀ। ਉਸ ਆਪਣੇ ਮੈਂਬਰ ਨੂੰ ਵੀ ਇੱਕ ਸ਼ਰਧਾਂਜਲੀ ਸਮਾਰੋਹ ਸੀ। ਇਹ ਸਾਰਾ ਕੁਛ ਸੀ। ਨਾਲ ਹੀ ਇਹ ਸੀ ਕਿ ਅਸੀਂ ਲੋਕਾਂ ਦੇ ਨਾਲ ਵੱਧ ਤੋਂ ਵੱਧ ਮਿਲ ਕੇ ਉਹਨਾਂ ਨੂੰ ਕਿਸਾਨੀ ਸਮੱਸਿਆਵਾਂ ਬਾਰੇ, ਸਮਾਜਿਕ ਸਮੱਸਿਆਵਾਂ ਬਾਰੇ, ਆਹ ਸਾਡੇ ਮਸੀਤੀ ਸਾਹਿਬ ਬੈਠੇ ਨੇ, ਅੱਖਾਂ ਦੇ ਜਿੰਨੇ ਰੋਗ ਨੇ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਅਸੀਂ ਜਾਗਰੂਕ ਕਰੀਏ। ਅਤੇ ਨਾਲ ਹੀ ਇਹ ਵੀ ਸੀ ਸਾਡਾ ਕਿ ਅਸੀਂ ਜਿਹੜੀ ਸਿੱਖੀ ਤੋਂ ਭੱਜਦੇ ਜਾਂਦੇ ਸਾਡੇ ਬੱਚੇ ਨੇ, ਉਹਨਾਂ ਨੂੰ ਆਪਣੇ ਨਾਲ ਜੋੜ ਕੇ, ਗੁਰੂ ਨਾਲ ਜੋੜ ਕੇ ਉਹਨਾਂ ਨੂੰ ਅੰਮ੍ਰਿਤਧਾਰੀ ਬਣਾਈਏ, ਬਾਣੀ ਤੇ ਬਾਣ ਦੇ ਧਾਰਨੀ ਕਰੀਏ, ਤਾਂ ਜੋ ਸਾਡੀ ਜਿਹੜੀ ਕੌਮ, ਸਾਡੇ ਬੱਚੇ ਨਸ਼ਿਆਂ ਵੱਲ ਪ੍ਰੇਰਿਤ ਹੋ ਰਹੇ, ਉਹਨਾਂ ਤੋਂ ਬਚ ਸਕਣ। ਨਾਲ ਹੀ ਇਹ ਵੀ ਸੀ ਕਿ ਅਸੀਂ ਪਿੰਡਾਂ ਵਿੱਚ ਪ੍ਰਚਾਰ ਐਸਾ ਕਰੀਏ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਨਸ਼ਿਆਂ ਤੋਂ ਬਚਣ, ਚੰਗੇ ਪਾਸੇ ਲੱਗਣ, ਸਾਡੀਆਂ ਬੇਟੀਆਂ ਆ ਭੈੜੇ ਫੈਸ਼ਨਾਂ ਤੋਂ ਬਚਣ। ਇਹ ਸਾਰਾ ਕੁਝ ਸਮਾਜ ਬੁਰਾਈਆਂ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣ ਲਈ ਅਸੀਂ ਅੱਜ ਇਹ ਪ੍ਰੋਗਰਾਮ ਕੀਤਾ ਸੀ।
ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਬਹੁਤ ਹੀ ਪਿਆਰੇ ਜਥੇ ਸਾਡੇ ਕੋਲ ਸੁਖਬੀਰ ਸਿੰਘ ਚੌਹਾਨ ਜੀ ਢਾਡੀ ਵਾਰਾਂ ਰਾਹੀਂ, ਸਤਿੰਦਰ ਸਿੰਘ ਆਲਮ ਜੀ ਨੇ ਰਾਗੀ ਰਾਗਾਂ ਰਾਹੀਂ ਕੀਰਤਨ ਕੀਤਾ। ਉਹਨਾਂ ਨੇ ਬਹੁਤ ਪਿਆਰੀਆਂ ਪਿਆਰੀਆਂ ਗੱਲਾਂ ਕਹੀਆਂ, ਸਾਨੂੰ ਸੰਗਤ ਨੂੰ ਮੰਨਣ ਚਾਹੀਦੀਆਂ। ਸੋ ਮੈਂ ਧੰਨਵਾਦੀ ਹਾਂ ਸਾਰੀ ਸੰਗਤ ਦਾ ਵੀ ਤੇ ਆਪ ਜੀ ਦਾ ਵੀ ਕਿ ਆਪ ਜੀ ਨੇ ਸਾਡੇ ਕੋਲ ਆ ਕੇ ਲੋਕਾਂ ਦੀਆਂ ਤਕਲੀਫਾਂ ਸੰਬੰਧੀ ਜਿਹੜੇ ਵਿਚਾਰ ਵਟਾਂਦਰਾ ਸੁਣਿਆ ਤੇ ਪ੍ਰਥਾਤ ਕਰਨ ਲੱਗੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੈਠ।
ਨੂੰ ਨੀਂਦ ਨਹੀਂ ਆਉਂਦੀ, ਇਹ ਮੰਜਾ ਮੈਂ ਮਹਿਮਾਨਾਂ ਲਈ ਰੱਖਦੀ ਆ, ਤੂੰ ਇੱਥੇ ਸੌਂ। ਉਹ ਉੱਥੇ ਸੌਂ ਗਿਆ। ਥੋੜੀ ਕੁ ਦੂਰ ਇੱਕ ਭਗਵਾਨ ਦੀ ਮੂਰਤ ਦੇ ਸਾਹਮਣੇ ਘੁੰਗਰੂ ਪਾ ਕੇ ਉਹ ਸਾਰੀ ਰਾਤ ਔਰਤ ਨੱਚਦੀ ਰਹੀ। ਸਮਾਂ ਬੀਤ ਗਿਆ, ਪੱਚੀ ਤੀਹ ਸਾਲ ਬੀਤ ਗਏ। ਪੱਚੀ ਤੀਹ ਸਾਲ ਬਾਅਦ ਉਸ ਚਿੱਤਰਕਾਰ ਨੇ ਚਿੱਤਰ ਬਣਾਉਣ ਦੀ ਦੁਕਾਨ ਪਾ ਲਈ। ਇੱਕ ਬਜ਼ੁਰਗ ਔਰਤ ਆਈ। ਉਹ ਬਜ਼ੁਰਗ ਔਰਤ ਆਣ ਕੇ ਚਿੱਤਰਕਾਰ ਨੂੰ ਕਹਿਣ ਲੱਗੀ ਕਿ ਚਿੱਤਰਕਾਰ ਜੀ, ਮੇਰੀ ਤਸਵੀਰ ਬਣਾ ਦਿਓ। ਉਹ ਚਿੱਤਰਕਾਰ ਕਹਿਣ ਲੱਗਾ ਕਿ ਬੀਬੀ ਬਹਿ ਜਾ ਸਾਹਮਣੇ, ਤੇਰੀ ਤਸਵੀਰ ਮੈਂ ਹੁਣੇ ਬਣਾ ਦਿੰਦਾ ਹਾਂ। ਉਹ ਮਾਤਾ ਕਹਿਣ ਲੱਗੀ ਕਿ ਤਸਵੀਰ ਮੇਰੀ ਜਵਾਨੀ ਵੇਲੇ ਦੀ ਬਣਾਉਣੀ ਹੈ, ਹੁਣ ਦੀ ਨਹੀਂ ਬਣਾਉਣੀ। ਉਹ ਕਹਿੰਦਾ ਮੈਂ ਤੇ ਤੈਨੂੰ ਜਵਾਨੀ ਵੇਲੇ ਦੇਖਿਆ ਹੀ ਨਹੀਂ, ਮੈਂ ਤੇਰੀ ਜਵਾਨੀ ਵੇਲੇ ਦੀ ਤਸਵੀਰ ਕਿਵੇਂ ਬਣਾਵਾਂਗਾ? ਉਹ ਔਰਤ ਕਹਿਣ ਲੱਗੀ ਕਿ ਤੂੰ ਜਵਾਨੀ ਵੇਲੇ ਮੈਨੂੰ ਦੇਖਿਆ ਹੈ, ਯਾਦ ਕਰ, ਤੂੰ ਅੱਧੀ ਰਾਤ ਨੂੰ ਮੇਰੇ ਘਰ ਆਇਆ ਸੀ ਤੇ ਮੈਂ ਤੈਨੂੰ ਪਨਾਹ ਦਿੱਤੀ ਸੀ, ਮੈਂ ਉਹ ਔਰਤ ਹਾਂ। ਉਹ ਚਿੱਤਰਕਾਰ ਹੈਰਾਨ ਰਹਿ ਗਿਆ। ਉਹਨੇ ਹੱਥ ਜੋੜ ਦਿੱਤੇ, ਕਹਿੰਦਾ ਜੀ ਕਿ ਮੈਂ ਤੇਰੀ ਤਸਵੀਰ ਬਣਾ ਦਿੰਦਾ। ਉਹ ਕਹਿੰਦਾ ਤੂੰ ਆਪਣੀ ਤਸਵੀਰ ਕੀ ਕਰਨੀ ਹੈ? ਉਹ ਔਰਤ ਕਹਿਣ ਲੱਗੀ ਕਿ ਮੈਂ ਆਪਣੇ ਭਗਵਾਨ ਦੇ ਮੂਹਰੇ ਨੱਚਦੀ ਸੀ।
ਹਰੀ ਸਿੰਘ ਨਲੂਏ ਸ਼ੇਰ ਨੇ। ਨਾਦਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਤੇ ਸੀ ਬੋਲੇ ਗੱਜ ਕੇ। ਹਰੀ ਸਿੰਘ ਨਲੂਏ ਸ਼ੇਰ ਨੇ।
ਹਰੀ ਸਿੰਘ ਨਲੂਏ ਵਿੱਚੋਂ ਤਲਵਾਰ ਮਿਰਜ਼ਾ ਸੰਮੀ ਖਾਨ ਨੇ। ਮਿਰਜ਼ਾ ਸੰਮੀ ਖਾਨ ਨੇ ਸ਼ੇਰ ਨੇ ਗਿਆ ਸੰਜੇ ਨੂੰ ਚੀਰਦਾ। ਦੋਸਤ ਮੁਹੰਮਦ ਖਾਨ ਨੇ ਹੈ ਹੁਕਮ ਚਲਾਇਆ। ਮਿਰਜ਼ਾ ਸੰਮੀ ਖਾਨ ਨੂੰ ਜਰਨੈਲ ਬਣਾਇਆ, ਉਹਨਾਂ ਮਿਰਜ਼ਾ ਸੰਮੀ ਖਾਨ ਨੂੰ ਜਰਨੈਲ ਬਣਾਇਆ।
ਮਿਰਜ਼ਾ ਸੰਮੀ ਖਾਨ ਨੂੰ ਜਰਨੈਲ ਬਣਾਇਆ, ਮਿਰਜ਼ਾ ਸੰਮੀ ਖਾਨ ਨੂੰ ਜਰਨੈਲ ਬਣਾਇਆ, ਮਿਰਜ਼ਾ ਸੰਮੀ ਖਾਨ ਨੂੰ ਜਰਨੈਲ ਬਣਾਇਆ।
ਯਾਰ ਪਠਾਨ ਸੀ ਕਿਲੇ ਵੱਲ ਚੜਾਇਆ,
ਚਾਲੀ ਹਜ਼ਾਰ ਪਠਾਨ ਸੀ ਕਿਲੇ ਵੱਲ ਚੜਾਇਆ।
ਆਪਣੀ ਜਵਾਨੀ ਵੇਲੇ ਦੀ ਪੈਰਾਂ ਵਿੱਚ ਘੁੰਗਰੂਆਂ ਵਾਲੀ ਤਸਵੀਰ ਰੱਖ ਦੇਵਾਂ ਤਾਂ ਕਿ ਉਹਨੂੰ ਇਹ ਪਤਾ ਲੱਗੇ ਕਿ ਮੈਂ ਉਹਨੂੰ ਭੁੱਲੀ ਨਹੀਂ। ਪ੍ਰਿੰਸੀਪਲ ਗੰਗਾ ਸਿੰਘ ਕਹਿੰਦਾ ਕਿ ਮੈਨੂੰ ਸ਼ਰਮ ਆਈ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਗਏ। ਕਹਿੰਦਾ ਮੈਂ ਆਪਣੇ ਕੇਸਾਂ ਤੇ ਹੱਥ ਫੇਰਿਆ, ਮੂੰਹ ਤੇ ਹੱਥ ਫੇਰਿਆ ਕਿ ਸਾਨੂੰ ਤੇ ਗੁਰੂ ਸਾਹਿਬ ਨੇ, ਪਰ ਬੇਅਦਬੀ ਨਹੀਂ ਰੁਕੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਗੁਰੂ ਗ੍ਰੰਥ ਦੀ ਬੇਅਦਬੀ ਕੀ ਹੋਣੀ? ਨਾ ਕੁਰਾਨ ਨੂੰ ਖਤਰਾ ਸੀ, ਨਾ ਗੀਤਾ ਨੂੰ ਖਤਰਾ ਸੀ, ਨਾ ਮੰਦਰ ਨੂੰ ਖਤਰਾ ਸੀ। ਜਦੋਂ ਵੀ ਰਾਜ ਆਏ, ਜਿਹੜੀ ਵੀ ਕੌਮ ਦਾ ਰਾਜ ਆਇਆ, ਉਹਨੇ ਆਪਣਾ ਆਪਣਾ ਧਰਮ ਫੈਲਾਇਆ। ਮੁਗਲ ਆਏ, ਉਹਨੇ ਮੁਸਲਮਾਨਾਂ ਨੂੰ ਵਧਾਉਣ ਦਾ ਯਤਨ ਕੀਤਾ। ਅੱਜ ਹਿੰਦੂਆਂ ਦਾ ਰਾਜ ਹੈ, ਉਹ ਹਿੰਦੂ ਧਰਮ ਨੂੰ ਵਧਾਉਣ ਦਾ ਯਤਨ ਕਰ ਰਹੇ ਹੈ। ਆਪਾਂ ਹਰਮੰਦਰ ਕਹਿੰਦੇ ਆ। ਰਾਤ ਅਸੀਂ ਰੇਲਵੇ ਦੇ ਵਿੱਚ ਆਏ, ਇੱਕ ਹਿੰਦੂ ਜੈਂਟਲਮੈਨ ਸਾਨੂੰ ਮਿਲਿਆ, ਮੇਰੀ ਜਿਹੜੀ ਕੌਮ ਦੇ ਫਿਕਰਾਂ ਮੈਂ ਜ਼ਾਹਰ ਕਰਨੇ ਨੇ। ਉਹ ਹਿੰਦੂ ਜੈਂਟਲਮੈਨ ਕਹਿੰਦਾ, ਆਪਕੇ ਗੋਲਡਨ ਟੈਂਪਲ ਮੇਂ ਜਾਕੇ ਹਮਕੋ ਬੜਾ ਆਨੰਦ ਆਤਾ ਹੈ। ਉਹ ਕਹਿੰਦਾ, ਇੱਕ ਗੱਲ ਮੈਨੂੰ ਦੱਸੋ, ਇਹ ਗੋਲਡਨ ਟੈਂਪਲ ਹੈ, ਸਵਰਨ ਮੰਦਰ ਹੈ ਜਾਂ ਇਹ ਕੀ ਹੈ? ਅਸੀਂ ਉਹਨਾਂ ਨੂੰ ਕਿਹਾ ਕਿ ਇਹਦਾ ਨਾਮ ਦਰਬਾਰ ਸਾਹਿਬ ਹੈ, ਨਾ ਇਹ ਗੋਲਡਨ ਟੈਂਪਲ ਹੈ, ਨਾ ਇਹ ਸਵਰਨ ਮੰਦਰ ਹੈ, ਇਹ ਦਰਬਾਰ ਸਾਹਿਬ ਹੈ। ਦਰਬਾਰ ਸਾਹਿਬ ਜਿੰਦਾ ਰਹੇਗਾ ਤੇ ਸਿੱਖ ਜਿੰਦਾ ਹੈ। ਜੇ ਦਰਬਾਰ ਸਾਹਿਬ ਨੂੰ ਖਤਰਾ ਹੈ ਤੇ ਸਿੱਖੀ ਨੂੰ ਖਤਰਾ ਹੈ। ਉਹ ਕਹਿੰਦਾ, ਸਾਡੇ ਯੂਪੀ ਵਿੱਚ, ਮੱਧ ਪ੍ਰਦੇਸ਼ ਵਿੱਚ ਮੈਂ ਬੜਾ ਘੁੰਮਦਾ, ਇਹਨੂੰ ਮੰਦਰ ਦੇ ਤੌਰ ਤੇ ਪ੍ਰਚਾਰਿਆ ਜਾ ਰਿਹਾ। ਇਹ ਮੰਦਰ ਨਹੀਂ, ਇਦਾਂ ਦੇ ਖਤਰੇ ਅੱਜ ਵੀ ਪੈਦਾ ਹੈ। ਉਹ ਚਾਹੁੰਦੇ ਨੇ ਕਿ ਸਿੱਖੀ ਖਤਮ ਹੋ ਜਾਵੇ। ਪਰ ਮਹਾਰਾਜਾ ਰਣਜੀਤ ਸਿੰਘ ਦਾ ਐਸਾ ਰਾਜ ਸੀ ਜਿਨ੍ਹਾਂ ਨੇ ਆਪਣਾ ਧਰਮ ਫੈਲਾਉਣ ਦਾ ਯਤਨ ਨਹੀਂ ਕੀਤਾ, ਦੂਜਿਆਂ ਤੇ ਥੋਪਣ ਦਾ ਯਤਨ ਨਹੀਂ ਕੀਤਾ, ਹਰ ਧਰਮ ਦਾ ਸਤਿਕਾਰ ਕੀਤਾ। ਅੱਜ ਅਸੀਂ ਮਾਣ ਕਰਦੇ ਹਾਂ ਕਿ ਦੁਨੀਆ ਤੇ ਸਭ ਤੋਂ ਵੱਡਾ ਵਿਆਹ, ਜਦੋਂ ਅੰਬਾਨੀ ਦੇ ਮੁੰਡੇ ਦਾ ਵਿਆਹ ਹੋਇਆ ਨਾ, ਤਾਂ ਸਾਡੇ ਸਿੱਖਾਂ ਨੇ ਬੜੀ ਫੜ ਮਾਰੀ ਕਿ ਕੰਵਰ ਨੌ ਨਿਹਾਲ ਦਾ ਵਿਆਹ ਇਹ ਤੋਂ ਵੀ ਵੱਡਾ ਸੀ। ਪਰ ਜਿਹੜਾ ਨੁਕਸਾਨ ਕੰਵਰ ਨੌ ਨਿਹਾਲ ਦੇ ਵਿਆਹ ਨੇ ਖਾਲਸਾ ਪੰਥ ਦਾ ਕੀਤਾ, ਆਪਣੀ ਜਵਾਨੀ ਵੇਲੇ ਦੀ ਪੈਰਾਂ ਵਿੱਚ ਘੁੰਗਰੂਆਂ ਵਾਲੀ ਤਸਵੀਰ ਰੱਖ ਦੇਵਾਂ ਤਾਂ ਕਿ ਉਹਨੂੰ ਇਹ ਪਤਾ ਲੱਗੇ ਕਿ ਮੈਂ ਉਹਨੂੰ ਭੁੱਲੀ ਨਹੀਂ। ਪ੍ਰਿੰਸੀਪਲ ਗੰਗਾ ਸਿੰਘ ਕਹਿੰਦਾ ਕਿ ਮੈਨੂੰ ਸ਼ਰਮ ਆਈ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਗਏ। ਕਹਿੰਦਾ ਮੈਂ ਆਪਣੇ ਕੇਸਾਂ ਤੇ ਹੱਥ ਫੇਰਿਆ, ਮੂੰਹ ਤੇ ਹੱਥ ਫੇਰਿਆ ਕਿ ਸਾਨੂੰ ਤੇ ਗੁਰੂ ਸਾਹਿਬ ਨੇ। ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਹੈ। ਬੁਲਾਈਏ ਫਤਿਹ ਜੀ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।